ਚਾਰ ਕਾਰਾਂ ਦੀ ਹੋਈ ਆ ਹਮਨੇ ਸਾਹਮਣੇ ਜ਼ਬਰਦਸਤ ਟੱਕਰ ਚਾਰ ਕਾਰਾਂ ਵਿੱਚ ਬੱਚਿਆਂ ਸਮੇਤ ਸੀ ਫੈਮਿਲੀਆਂ ਸਵਾਰ ਗੁਰਦਾਸਪੁਰ ਮੁਕੇਰੀਆਂ ਰੋਡ ਤੇ ਸਥਿਤ ਨਾਗਾ ਵਾਲੇ ਮੰਦਿਰ ਸਾਹਮਣੇ ਚਾਰ ਕਾਰਾਂ ਦੀ ਆਹਮਣੇ ਸਾਹਮਣੇ ਜ਼ਬਰਦਸਤ ਟੱਕਰ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਦੀਨਾ ਨਗਰ ਤੋਂ ਨਵਾਂ ਸਾਲਾ ਆਪਣੇ ਪਿੰਡ ਜਾ ਰਹੇ ਰਣਜੀਤ ਸਿੰਘ ਨਾਮਕ ਵਿਅਕਤੀ ਨੇ ਤਿੰਨ ਕਾਰਾਂ ਨੂੰ ਦੂਸਰੀ ਸਾਈਡ ਤੇ ਓਵਰਟੇਕ ਕਰਦਿਆਂ ਟੱਕਰ ਮਾਰੀ ਹੈ ਕਾਰ ਸਵਾਰ ਸ਼ਮਸ਼ੇਰ ਸਿੰਘ, ਰਾਹੁਲ ਸਾਨੀ ਅਤੇ ਜਗੀਰ ਸਿੰਘ ਨੇ ਦੱਸਿਆ ਕਿ ਉਹ ਮੁਕੇਰੀਆਂ ਤੋਂ ਗੁਰਦਾਸਪੁਰ ਵਾਲੇ ਪਾਸੇ ਜਾ ਰਹੇ ਸਨ ਅਤੇ ਸਾਹਮਣੇ ਤੋਂ ਆ ਰਹੀ ਸ਼ਿਫਟ ਡਿਜ਼ਾਇਲ ਗੱਡੀ ਨੇ ਓਵਰਟੇਕ ਕਰਦਿਆਂ ਉਹਨਾਂ ਦੀਆਂ ਕਾਰਾਂ ਨੂੰ ਜ਼ਬਰਦਸਤ ਟੱਕਰ ਕਰ ਦਿੱਤੀ ਜਿਸ ਨਾਲ ਉਹਨਾਂ ਦੀ ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਹੈ ਉਹਨਾਂ ਨੇ ਮੰਗ ਕੀਤੀ ਹੈ ਕੱਕਾ ਗੱਡੀਆਂ ਦਾ ਨੁਕਸਾਨ ਉਹਨਾਂ ਨੂੰ ਭਰਿਆ ਜਾਵੇ ਰਣਜੀਤ ਸਿੰਘ ਕਿੱਥੋਂ ਕਿੱਥੇ ਆ ਰਹੇ ਕਿਹੜੀ ਮੈਂ ਬੀਨਾਨਗਰ ਤੋਂ ਆ ਰਿਹਾ ਹਾਂ ਤੇ ਨਵੇਂ ਛਾਲੇ ਪਿੰਡ ਕਿਹੜੀ ਗੱਡੀ ਤੁਹਾਡੀ ਮੇਰੀ ਬਲਨ ਜੀਰੂ ਦਾਸ ਤੋਂ ਕਿੱਦਾਂ ਬੱਜੀ ਤੁਹਾਡੀ ਇਹ ਮੈਂ ਜਲੂ ਆ ਰਿਹਾ ਇਧਰ ਗੱਡੀ ਓਵਰਟੇਕ ਕਰ ਰਿਹਾ ਉਹਨੂੰ ਗੜਮਤੀ ਗੱਡੀ ਵਿੱਚ ਗੱਡੀ ਵੱਜ ਗਈ ਆ ਤੇ ਮੇਰੇ ਤੋਂ ਹਟ ਰੋ ਕੰਟਰੋਲ ਹੋ ਗਈ ਤੁਹਾਡੇ ਨਾਲ ਪਰਿਵਾਰ ਵੀ ਹੈ ਗਈ ਜੀ ਮੇਰਾ ਇੱਕ ਦੋਤਾ ਸੀ ਮੇਰੇ ਨਾਲ ਇੱਕ ਦੋਤੇ ਦੀ ਦਾਦੀ ਸੀ ਤੇ ਕੀ ਲੱਗਦਾ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਕਿਸ ਤਰੀਕੇ ਦੇ ਨਾਲ ਅਚਾਨਕ ਗਏ ਮਤਲਬ ਇਹ ਆਪਣੀ ਰਸਟ ਸਾਈਡ ਤੋਂ ਵਾਲੇ ਬਿਲਕੁਲ ਗੱਡੀ ਸਲੋ ਬਹੁਤ ਛੋਟੀ ਕੋਈ ਦੀ ਤੇ ਜਦੋਂ ਗੱਡੀ ਇਹ ਓਵਰਟੇਕ ਕਰਨ ਲੱਗਾ ਤਾਂ ਤੇਜ਼ ਕੀਤੀ ਆ ਕੋਈ ਮੇਰੀ ਗੱਡੀ ਹੈ ਕਹੇ ਕਿਸੇ ਨੇ ਪਾ ਦਿੱਤੀ ਚਾਰ 80 ਦੀ ਸਪੀਡ ਦੇ ਨਾ ਨਹੀਂ 70 70 ਸਾਢੇ 70 ਚੱਲ ਨਹੀਂ ਸਕਦੇ ਆਪਾਂ ਅਹੀ ਗੱਡੀ ਹੈ ਸਰੋ ਚਾਰ ਗੱਡੀਆਂ ਦੇ ਵੱਜਿਆ ਤੁਹਾਡੇ ਕੋ ਉਹ ਕਹਿੰਦੇ ਚਾਰ ਉਹ ਬਈ ਸਪੀਡ ਤੇਜ਼ ਹੋ ਗਈ ਕਿ ਮੈਂ ਮੰਨਦਾ ਮੈਨੂੰ ਕੋਈ ਭਗਲ ਦੇ ਕੀ ਹੋ ਗਿਆ 50 ਕਿੰਨੇ ਪੈ ਮੈਂ ਚਲਾ ਰਹੀ ਸੀ ਠੀਕ ਹੋ ਤੁਸੀਂ ਹਾਂ ਮੈਂ ਵੀ ਠੀਕ ਹਾਂ ਪਰਵਾਤੀ ਠੀਕ ਆ ਸਰ ਪਰਵਾਤੀ ਨਾ ਨੌਂ ਚੱਲੋ ਸਰ ਨਵੀਂ ਚੱਲੋ ਹਾਂਜੀ ਕੀ ਨਾਮ ਤੁਹਾਡਾ ਹਾਂਜੀ ਮੇਰਾ ਨਾਮ ਸ਼ਮਸ਼ੀਰ ਸਿੰਘ ਹੈ ਜੀ ਮੈਂ ਮਕੀਤਿਆਂ ਤੋਂ ਆ ਰਿਹਾ ਸੀ ਕਿੱਧਰ ਜਾ ਰਹੇ ਸੀ ਮੈਂ ਗਰਦਾਸਪੁਰੋਂ ਜਾ ਰਿਹਾ ਜੀ ਕੀ ਗੱਲ ਹੋਈ ਸਰ ਬਾਈਪਾਸ ਤੋਂ ਪਹਿਲਾਂ ਇਨਾ ਇਹ ਗੱਡੀ ਵਾਲੇ ਓਵਰਟੇ ਕੀਤਾ ਦੂਸਰੀ ਲੈਂਟੋਂ ਨਿਕਲੀ ਇਹ ਗੱਡੀਏ ਆਣ ਕੇ ਸਦਾ ਪਹਿਲਾਂ ਮੇਰੇ ਵੱਲੋਂ ਆ ਰਹੇ ਮੈਂ ਥੋੜੀ ਜੀ ਗੱਡੀ ਘੱਟੀ ਮੇਰੀ ਗੱਡੀ ਨਾਲ ਵੱਜਦੀ ਵੱਜਦੀ ਪਿੱਛੇ ਦੋ ਗੱਡੀਆਂ ਦੇ ਚਾਣ ਕੇ ਲੱਗੇ ਨੇ ਇਹ ਬਾਈਪਾਸ ਪਾਰੀ ਸੀ ਇਹ ਬਾਈਪਾਸ ਦੇ ਅੱਗੇ ਚੜਨਾ ਸੀ ਗਰਦਾਸਪੁਰ ਪਠਾਰਪੁਰ ਬਾਈਪਾਸ 'ਤੇ ਚੜਨਾ ਸੀ ਅਸੀਂ ਹਾਂਜੀ ਗੱਡੀ ਕਰੀ ਸੀ ਇਹ ਗੱਡੀ ਜੀ ਸਵਿਫਟ ਹੈ ਜੀ ਗੱਡੀਆਂ ਗੱਡੀਆਂ ਦੇ ਵਿੱਚ ਵਜੀ ਆ ਜੀ ਇਹ ਨਿਕ ਟਿੰਨ ਗੱਡੀਆਂ ਦੇ ਵਿੱਚ ਵਜੀ ਆ ਜੀ ਚੌਥੀ ਇਹ ਗੱਡੀ ਆ ਜੀ ਪਹਿਲੀ ਕਿਹੜੀ ਗੱਡੀ ਆ ਇਹ ਪਹਿਲੋ ਕੋਰੋਲਾ ਗੱਡੀ ਚ ਵਜੀ ਆ ਦੂਜੀ ਮੇਰੀ ਸਵਿਫਟ ਦੇ ਜ਼ੈਰ ਕੋਸਮਾਸ ਸਵਿਫਟ ਦੇ ਆ ਚ ਵਜੀ ਆ ਫਿਰ ਸਵਿਫਟ ਚ ਫਿਰ ਵਜੀ ਵਜੀ ਆਣ ਕੇ ਫਿਰ ਤੀਜੀ ਉਹ ਜੀ ਫਿਰ ਸਵਿਫਟ ਦੇ ਯਾਰ ਉੱਥੇ ਵਜੀ ਆ ਜੀ ਕਿੰਨਾ ਕਨੇ ਸਾਰ ਹੋ ਗਿਆ ਗੱਡੀਆਂ ਦਾ ਕਾਫੀ ਤਨ ਨਾਲ ਨੁਕਸਾਨ ਹੋਇਆ ਜੀ ਕਦੀਆਂ ਦਾ ਬਹੁਤ ਨੁਕਸਾਨ ਹੋਇਆ ਜੀ ਇਹਨਾਂ ਨੇ ਜਾਨੀ ਬਚਾ ਲਈ ਜੀ ਇਹਨੇ ਸਾਡਾ ਨੁਕਸਾਨ ਪੂਰਾ ਕੀਤਾ ਜਾਵੇ ਜੀ ਸਾਰਿਆਂ ਦਾ ਸਾਰੀਆਂ ਗੱਡੀਆਂ ਟੁੱਟ ਗਈਆਂ ਜੀ ਬਹੁਤ ਬੁਰੀ ਹਾਲਤ ਕੀਤੀ ਗੱਡੀਆਂ ਨੇ ਜੀ ਨਹੀਂ ਜਾਨੀ ਨੁਕਸਾਨ ਨਹੀਂ ਕੋਈ ਬਚਾਓਗੇ ਬਹੁਤ ਜਾਨੀ ਬਚਾਓਗੇ ਸਾਰਿਆਂ ਦਾ ਇਹ ਵੀ ਜੀ ਤੁਮ ਕੀ ਪੁਰਾਣੇ ਸ਼ਾਲੇ ਹੋਣਗੇ ਲੋਕਲ ਜੀ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਸਾਡੀ ਅਸੀਂ ਮੰਗ ਕਰਦੇ ਆਂ ਵੀ ਇਹਨਾਂ ਦਾ ਜੋ ਵੀ ਨੁਕਸਾਨ ਆਇਆ ਸਾਰਾ ਦੱਸਿਆ ਜਾਵੇ ਜੀ ਮੇਰਾ ਨਾਮ ਅਮਨ ਸ਼ੰਚੇਰ ਸਿੰਘ ਜੀ ਮੈਂ ਗੁਰਦਾਸਪੁਰ ਤੋਂ ਆਈ ਹਾਂ ਉਸ ਨੂੰ ਸੁਚਿਤ ਕੀਤਾ ਹਾਂਜੀ ਉਸ ਨੂੰ ਸੁਚਿਤਵਾ ਦਿੱਤਾ ਜੀ ਹਾਂਜੀ ਪੁਲਿਸ ਆ ਗਈ ਹੈ ਜੀ ਗੁਰਦਾਸਪੁਰ ਸ਼ਹਿਰ ਦਾ ਰਹਿਣ ਵਾਲਾ ਮੇਰੀ ਗੱਡੀ ਸਫਟ ਡਿਜ਼ਾਇਰ ਸੀ ਤੇ ਮੇਰੇ ਅੱਗੇ ਟੋヨタ ਜੀ ਆ ਅੰਕਲ ਜੀ ਦੀ ਗੱਡੀ ਸੀ ਆਪਾਂ ਆਰਾਮ ਨਾਲ ਆ ਰਹੇ ਆਂ ਇੱਧਰੋਂ ਤੇ ਉਹਨਾਂ ਜਿਹੜੀ ਸਪੀਡੀ ਓਵਰਟੇਕ ਕਰ ਰਹੀ ਸੀ ਇੱਕਦਮ ਉਹਨੇ ਗੱਡੀ ਪਹਿਲਾਂ ਆਣਾ ਚ ਮਾਰੀ ਮੈਂ ਆਪਣੀ ਗੱਡੀ ਨੂੰ ਹੈਂਡਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਕਿ ਮੈਂ ਸਾਂਭਲਾ ਪਰ ਫਿਰ ਉਹਨੇ ਮੇਰੇ ਪਿਛਲੇ ਆ ਕੇ ਸਿੱਧੇ ਟਾਇਰ 'ਚ ਗੱਡੀ ਮਾਰੀ ਇੱਕਦਮ ਹੀ ਫਿਰ ਅੱਗੇ ਜਾ ਕੇ I20 ਆਉ ਆ ਰਹੀ ਸੀ PG ਮੇਰੇ ਪਿੱਛੇ ਉਹਦਾ ਵੀ ਜਾ ਕੇ ਸਿੱਧੇ ਬੰਪਰ ਤੇ ਮਾਰੀ ਗੱਡੀ ਕਿੰਨਾ ਕੇ ਸੌਦਾ ਹੋ ਸਕਦਾ ਮੇਰਾ ਤੇ ਬਹੁਤ ਜ਼ਿਆਦਾ ਨੁਕਸਾਨ ਆਇਆ ਜੀ ਠੀਕ ਹੈ ਮੈਂ ਇਹ ਰਹੀ ਚਾਹਨਾ ਕਿ ਨੁਕਸਾਨ ਜਿਹੜਾ ਵਾ ਜਲਦੀ ਤੋਂ ਜਲਦੀ ਕੀਤਾ ਜਾਏ ਤੇ ਮੈਂ ਜਿਹੜਾ ਇਹ ਪੁਰਾਣੀ ਛਾਲੇ ਦੀ ਜੀ ਤਾਂ ਹੋਈ ਗੱਲ ਹਾਂਜੀ ਉਹਨਾਂ ਨਾਲ ਗੱਲਬਾਤ ਹੋਈ ਆ ਉਹ ਕਹਿ ਰਹੇ ਸੀ ਆਹ ਜੀ ਟਾਇਰ ਪਾਟਾ ਵਾ ਟਾਇਰ ਤੇ ਚੰਗਾ ਪੁਰਾਏ ਗੱਡੀ ਦਾ ਜੀ ਉਹ ਇੱਕਦਮ ਗੱਡੀ ਨੂੰ ਓਵਰਟੇਕ ਕਰ ਰਹੇ ਸੀ ਉਹਨਾਂ ਦੀ ਗੱਡੀ ਉਹਨਾਂ ਦੀ ਸਪੀਡਟ ਗੱਡੀ ਸੀ ਠੀਕ ਆ ਇੱਕਦਮ ਤਿੰਨ ਗੱਡੀਆਂ ਨੂੰ ਇੱਕ ਰੋਡ ਤੇ ਕਰਨਾ ਬਹੁਤ ਕਹਿੰਦੇ ਕਿੰਨੀ ਸਪੀਡ ਹੋ ਸਕਦੀ ਹੈ ਜੀ ਲਗਭਗ ਲਗਭਗ 60 ਤੋਂ 80 ਦੀ ਸਪੀਡ ਹੈ ਸੀ ਗੱਡੀ ਕਿਉਂਕਿ ਸਾਡੀਆਂ ਦੇ 40 ਦੇ 50 ਤੋਂ ਆ ਰਹੀਆਂ ਹਨ ਨਾਰਮਲ ਸਪੀਡ ਦੇ ਗੱਡੀ ਸੀ ਮੇਰਾ ਨਾਮ rahul ਖੰਨੀਆ ਜੀ ਠੀਕ ਹੈ ਦਾਬ ਜੀਤ ਸਿੰਘ ਕੋਈ ਰਹਿਣਾਲੇ ਬਲਵੰਦਾ ਤੇ ਕਿੱਥੇ ਕਿੱਥੇ ਜਾ ਰਹੇ ਸੀ ਅਸੀਂ ਪਿੰਡ ਬਲਵੰਦੇ ਤੋਂ ਗੁਰਦਾਸਪੁਰ ਤੱਕ ਆਏ ਸੀਗੇ ਵੀ ਕਾਰਨ ਸੀ ਕਿ ਇੱਥੇ ਕੀ ਹੋਇਆ ਕਿ ਲਾਲ ਲੱਗੀ ਸੀ ਗੱਡੀਆਂ ਦੀ ਹਾਂ ਤੇ ਇਹਨਾਂ ਨੇ ਜਿਹੜਾ ਵੀ ਗੱਡੀ ਦੇ ਨਾਲ ਓਵਰਟੇਕ ਹੋਈ ਆ ਸਾਡਾ ਐਕਸੀਡੈਂਟ ਹੋਇਆ ਇਹ ਗੱਡੀ ਨੇ ਕੀਤਾ ਓਵਰਟੇਕ ਹਾਂ ਜਦੋਂ ਓਵਰਟੇਕ ਕੀਤਾ ਤਾਂ ਸਾਡੇ ਤੋਂ ਅੱਗੇ ਦੋ ਗੱਡੀਆਂ ਸੀ ਹੀ ਵੇਖਣ ਦੇ ਸੀ ਹਾਂ ਪਹਿਲੀ ਗੱਡੀ ਦੇ ਵਿੱਚ ਵੱਜੀ ਆ ਸਾਈਡ ਜਿਹੜੀ ਆ ਦੂਸਰੀ ਗੱਡੀ ਉਹਦੇ ਉਹਦੇ ਤੇ ਵੀ ਸਾਈਡ ਲੱਗੀ ਆ ਫਿਰ ਉਸ ਤੋਂ ਬਾਅਦ ਸਿੱਧੀ ਸਾਡੀ ਗੱਡੀ ਦੇ ਵਿੱਚ ਵਜਈ ਆ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਇਹ ਬ੍ਰੇਕ ਤੇ ਪੈਰ ਰੱਖਣਾ ਹੈ ਜਾਂ ਐਕਸਲ ਰੇਸ ਤੇ ਪੈਰ ਰੱਖਣਾ ਇਹਨਾਂ ਬ੍ਰੇਕ ਦੀ ਬਜਾਏ ਰੇਸ ਤੇ ਪੈਰ ਰੱਖਿਆ ਨਹੀਂ ਤਾਂ 3 ਗੱਡੀਆਂ ਨੇ ਕਰਾਫ ਕਰਦੇ ਕਰਦੇ ਬ੍ਰੇਕ ਤੇ ਪੈਰ ਰੱਖਿਆ ਹੁੰਦਾ ਤਾਂ ਕੰਟਰੋਲ ਹੋ ਜਾਂਦਾ 4 ਗੱਡੀਆਂ ਨੂੰ ਪਿਆ ਨੁਕਸਾਨ ਹੋ ਸਕਦਾ ਇਹੋ ਜਿਹੀ ਹਾਂਜੀ ਚਾਰ ਗੱਡੀਆਂ ਨੂੰ ਵਜਦੀ ਆਏ ਕੋਈ ਹਾਂ ਬਿਲਕੁਲ ਹੋ ਸਕਦਾ ਹੈ ਹਾਂ ਉਹਨਾਂ ਦੇ ਨਾਲ ਨਹੀਂ ਮੈਨੂੰ ਇਹ ਨਹੀਂ ਪਤਾ ਕਿ ਉਹਨਾਂ ਨਾਲ ਗੱਡੀਆਂ ਦੇ ਵਿੱਚ ਪਰਿਵਾਰ ਸੀਗਾ ਛੋਟੇ ਛੋਟੇ ਬੱਚੇ 3 ਨਾਲ ਗੱਡੀਆਂ ਦੇ ਵਿੱਚ ਸੀਗੇ ਸਾਡੇ ਨਾਲ ਵੀ ਦੋ ਬੱਚੇ ਸੀਗੇ ਤੇ ਇਸ ਕਰਕੇ ਅਸੀਂ ਇਹ ਥੋੜਾ ਸ਼ੁਕਰ ਕਰਦੇ ਪ੍ਰਮਾਤਮਾ ਦਾ ਕਿ ਜਿਹੜਾ ਇਹ ਆਦਮੀ ਨੂੰ ਦਾ ਨੁਕਸਾਨ ਨਹੀਂ ਹੋਇਆ ਬੜੀ ਕਿਰਪਾ ਕੋਸ਼ਿਸ਼ ਇਹ ਚੌਣੇ ਦੀ 3 ਸਾਮ ਤੋਂ ਘੱਟ ਇਨਫੋਰਸ ਹੈ ਉਸ ਤੋਂ ਲਾਵਾ ਜਿਹੜਾ ਖਰਚਾ ਉਹ ਜਿਹੜਾ ਉਹਨਾਂ ਨੂੰ ਭਰਨਾ ਚਾਹੀਦਾ ਵਾ ਠੀਕ ਹੈ ਜੀ ਤੇ ਜਿਹੜਾ ਸੋਰਸ ਦਾ ਉਹ ਤੇ ਚਲੋ ਸਰਕਾਰੀ ਹੋ ਜਾਏਗਾ ਉਹ ਸਾਡੀ ਇਹ ਮੰਗ ਹੈ ਹੋਣਾ ਚਾਹੀਦਾ ਵਾ ਜੀ ਜੀ ਪਰ ਅੱਜ ਫੋਸ ਆ ਗਈ ਆ ਗੱਡੀ ਖੜੀ ਆ ਪਰ ਇਹਨਾਂ ਨਾਲ ਸਾਡੀ ਅਜੇ ਕੋਈ ਗੱਲਬਾਤ ਨਹੀਂ ਹੋਈ ਠੀਕ ਹੈ ਜੀ ਤਿੰਨ ਗੱਡੀਆਂ ਅੱਛਾ ਐਸਐਸਐਫ ਦੀ ਟੀਮ ਨੂੰ ਤੇ ਅੱਜ ਹੋ ਅੱਧੇ ਘੰਟੇ ਪਹਿਲਾਂ ਪਹੁੰਚਿਆ ਆ ਰਾਕੀ ਰੈਡੋਂ ਫੋਨ ਆਇਆ ਕਿ ਇਹ ਇੱਥੇ ਜਿਹੜਾ ਐਕਸੀਡੈਂਟ ਹੋਇਆ ਤੇ ਆਪਾਂ ਮੌਕੇ ਤੇ ਪਹੁੰਚਿਆ ਤੇ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ ਚਾਰ ਗੱਡੀਆਂ ਦਾ ਆਪਸ ਕੋਲੀਜਨ ਹੋਇਆ ਹੈ ਇਹ ਜਿਹਦੇ ਵਿੱਚ ਇਹਨਾਂ ਦੇ ਜਿਹੜੀ ਸਵਿਫਟ ਗੱਡੀ ਹੈ ਉਹਨਾਂ ਦਾ ਸਿਆਦਾ ਮੇਨ ਗਲਤੀ ਦਸੀ ਜਾਂਦੀ ਵੀ ਆ ਤੇ ਇਹ ਆ ਕਿ ਆਪਾਂ ਜਿਹੜੇ ਇਹ ਜਗ੍ਹਾ ਹੈ ਉਹ ਟਿਪਾ ਥਾਣੇ ਦੇ ਹੱਥ ਚੋਂਦੀ ਆ ਆਪਾਂ ਉਹਨਾਂ ਨੂੰ ਇਨਫੋਰਮ ਕਰਤਾ ਹੈ ਤੇ ਪੁਲਿਸ ਪਾਰਟੀ ਆ ਰਹੀ ਆ ਜਿਸ ਤੋਂ ਬਾਅਦ ਐਕਸ਼ਨ ਲਿਆ ਜਾਏਗਾ ਤੇ ਜਿਹੜੀ ਗੱਡੀ ਆ ਰਹੀ ਸੀ ਕਿ ਜਿਨ੍ਹਾਂ ਨੇ ਵਿੱਚ ਟੱਕਰ ਮਾਰੀ ਕਿੱਧਰ ਕਿੱਧਰ ਗਈ ਉਹ ਜਿਹੜੀ ਗੱਡੀ ਵੀ ਉਹ ਕਹਿ ਰਹੀ ਮਤਲਬ ਕਹਿ ਜਾ ਰਿਹਾ ਕਿ ਸਪੀਡ ਦੇ ਵਿੱਚ ਕਾਫੀ ਸਾਰ ਤੋਂ 70 ਦੀ ਸਪੀਡ ਬੰਨੀ ਆ ਰਹੀ ਆ ਉਹ ਆ ਰਹੀ ਉਹ ਆ ਰਹੀ ਹੈ ਬੱਸ ਸਟੈਂਡ ਤੋਂ ਬਕੇਰੀਆਂ ਵੱਲ ਨੂੰ ਜਾ ਰਹੀ ਤੇ ਜਿਹੜੀ ਬਾਕੀ ਗੱਡੀਆਂ ਉਹ ਇੱਧਰੋਂ ਬੱਸ ਸਟੈਂਡ ਵੱਲੋਂ ਤਿੰਨੇ ਗੱਡੀਆਂ ਇੱਧਰੋਂ ਆ ਰਹੀਆਂ ਸੀ ਬੱਸ ਸਟੈਂਡ ਵੱਲੋਂ ਜਾ ਰਹੀਆਂ ਸੀ ਬੰਦੇ ਮੌਕੇ ਤੇ ਠੀਕ ਜਾ ਫਰਾਰ ਹੋ ਗਏ ਤੇ ਬੰਦੇ ਮੌਕੇ ਤੇ ਹੈ ਗਿਆ ਫਰਾਰ ਕੋਈ ਨਹੀਂ ਹੋਇਆ ਤੇ ਜਿਹੜੀ ਗੱਡੀ ਨੇ ਮਾਰਿਆ ਉਸ ਦੀ ਪਰਿਵਾਰੀ ਬਿਠਾ ਲੁੱਦੇ ਉਹਦੇ ਵਿੱਚ ਫੈਮਿਲੀ ਸੀਗੀ ਤੇ ਲੇਡੀਜ਼ ਲੋ ਥੋੜੀ ਜੀ ਨੱਕ ਦੇ ਜਿਹੜੀ ਉਹ ਚੋਟ ਆਈ ਆ ਕਿੰਨੀ ਉਮਰ ਵਾਲਾ ਬੰਦਾ ਜਿਹੜਾ ਨੱਕੀ ਚਲਾ ਰਿਹਾ ਸੀ ਉਹਨਾਂ ਦੀ ਉਮਰ ਹੈਗੀ 60 60 ਸਾਲ ਤੋਂ ਹੋएगी ਚੰਗੀ ਬਚਾ ਲਿਆ ਜੀ ਜਾਨ ਨਹੀਂ ਬਚਾਇਆ ਬਸ ਮਾਲ ਦਾ ਨੁਕਸਾਨ ਹੋਇਆ ਤੇ ਉਹ ਹੁਣ ਫਿਰ ਸੈਟਲਮੈਂਟ ਕੀਤੀ ਜਾਏਗੀ ਮੇਰਾ ਕੌਨਸਲ ਹਰਫੇ ਸੈਂ